ਇਹ ਗਿਆ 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 ਗਿਆ।
ਘਰ ਵਾਲੇ ਬਾਹਰ ਹੀ ਆ, ਘਰ ਨਹੀਂ ਕੋਈ ਬੰਦੇ। ਹਾਂ,
ਪੰਜਾਬ 'ਚ ਥੋੜ੍ਹੇ ਦਿਨ ਪਹਿਲਾਂ ਜਿੱਥੇ ਇਹ ਮੀਂਹ ਲੋਕਾਂ ਲਈ ਵਰਦਾਨ ਸੀ, ਹੁਣ ਇਹੀ ਮੀਂਹ ਆਫਤ ਬਣ ਰਿਹਾ ਹੈ। ਤੇ ਹੁਣ ਪਠਾਨਕੋਟ ਦੀਆਂ ਇਹ ਤਸਵੀਰਾਂ ਦੇਖੋ। ਪਠਾਨਕੋਟ 'ਚ ਸਵੇਰ ਤੋਂ ਪੈ ਰਹੇ ਲਗਾਤਾਰ ਭਾਰੀ ਮੀਂਹ ਨਾਲ ਪਠਾਨਕੋਟ ਤੇ ਆਸ-ਪਾਸ ਦੇ ਇਲਾਕਿਆਂ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਜਿਸ ਨਾਲ ਚੱਕੀ ਦਰਿਆ 'ਚ ਪਾਣੀ ਦਾ ਪੱਧਰ ਤੇਜ਼ੀ ਨਾਲ ਵਧਣ ਕਾਰਨ ਪੁਰਾਣਾ ਪੁਲ ਦਰਿਆ ਦੇ ਵਹਾਅ ਨਾਲ ਰੁੜ੍ਹ ਗਿਆ। ਦੇਖੋ ਇਹ ਵੀਡੀਓ। ਭਾਰੀ ਮੀਂਹ ਨਾਲ ਜਿੱਥੇ ਪੁਲ ਟੁੱਟ ਗਿਆ, ਉੱਥੇ ਹੀ ਪਠਾਨਕੋਟ ਤੋਂ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿੱਥੇ ਭਾਰੀ ਮੀਂਹ ਨਾਲ ਤਾਸ਼ ਦੇ ਪੱਤਿਆਂ ਵਾਂਗ ਆਲੀਸ਼ਾਨ ਕੋਠੀ ਵੀ ਮਿੰਟਾਂ 'ਚ ਢੇਰ ਢੇਰੀ ਹੋ ਗਈ।
ਇਹ ਗਿਆ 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 ਗਿਆ।
ਘਰ ਵਾਲੇ ਬਾਹਰ ਹੀ ਆ, ਘਰ ਨਹੀਂ ਕੋਈ ਬੰਦੇ। ਹਾਂ, ਘਰ ਵਾਲੇ ਕਿੱਥੇ ਆ?
ਸਾਰਾ ਹੋ ਗਿਆ।
ਹੈ ਕੀ ਆ ਕੀ ਆ?
ਇਸ ਭਿਆਨਕ ਤਬਾਹੀ ਤੋਂ ਬਾਅਦ ਪੰਜਾਬ ਪੁਲਿਸ ਤੇ ਸੁਰੱਖਿਆ ਟੀਮਾਂ ਨੇ ਪਠਾਨਕੋਟ ਜਲੰਧਰ ਹਾਈਵੇ ਤੇ ਬੈਰੀਕੇਡ ਲਗਾ ਕੇ ਸਾਰੀ ਆਵਾਜਾਈ ਨੂੰ ਰੋਕ ਦਿੱਤਾ ਹੈ। ਪੁਲਿਸ ਨੇ ਇਸ ਬਾਰੇ ਕੀ ਕਿਹਾ, ਉਹ ਵੀ ਸੁਣੋ।
ਜਿਹੜਾ ਚੱਕੀ ਪੁਲ ਤੇ ਆਵਾਜਾਈ ਰੋਕੀ ਗਈ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਜਿਹੜੇ ਤਿੰਨ ਚਾਰ ਦਿਨਾਂ ਤੋਂ ਬਾਰਿਸ਼ ਲਗਾਤਾਰ ਪੈਣ ਡਈ ਹੈ, ਜਿਹਦੇ ਕਰਕੇ ਚੱਕੀ ਦਰਿਆ ਵਿੱਚ ਵੀ ਪਾਣੀ ਦਾ ਕਾਫੀ ਵਹਾਅ ਜਿਹੜਾ ਸੀਗਾ ਤੇਜ਼ ਹੋ ਗਿਆ ਸੀਗਾ ਤੇ ਜਲ ਸਤਰ ਕਾਫੀ ਵਧ ਗਿਆ ਸੀਗਾ, ਜਿਹਦੇ ਕਰਕੇ ਇੱਕ ਕੌਸ਼ਨਰੀ ਤੌਰ ਤੇ ਕਿ ਮਤਲਬ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾ ਸਕੇ, ਜਿਹਦੇ ਕਰਕੇ ਇੱਕ ਤਰਫ ਹੀ ਟ੍ਰੈਫਿਕ ਜਿਹੜੀ ਪਠਾਨਕੋਟ ਤੋਂ ਜਲੰਧਰ ਨੂੰ ਜਾਂਦੀ ਉਹ ਬੰਦ ਕੀਤੀ ਗਈ ਸੀਗੀ ਤੇ ਦੂਸਰੇ ਪਾਸੋਂ ਜਿਹੜੀ ਇੱਧਰੋਂ ਆਉਣ ਡਈ ਹੈ ਪਠਾਨਕੋਟ, ਉਹਦੇ ਲਈ ਹਿਮਾਚਲ ਪੁਲਿਸ ਨਾਲ ਤਾਲਮੇਲ ਕੀਤਾ ਜਾ ਰਿਹਾ।
ਤੇ ਕੋਈ ਪੁਲ ਦਾ ਵੀ ਨੁਕਸਾਨ ਹੋਇਆ?
ਜਿਹੜਾ ਇੱਕ ਪੁਰਾਣਾ ਪੁਲ ਹੈਗਾ ਇੱਥੇ, ਜਦੋਂ ਕਿ ਫੋਰ ਲੇਨ ਨਹੀਂ ਸੀ ਬਣਿਆ ਪੁਲ, ਰੋਡ ਨਹੀਂ ਸੀ ਬਣਿਆ, ਉਹਦੇ ਪੁਰਾਣਾ ਪੁਲ ਸੀ ਜਿਹੜਾ ਉਹ ਡੈਮੇਜ ਹੋਇਆ।
ਤੇ ਲੋਕਾਂ ਨੂੰ ਕੀ ਅਪੀਲ ਕੀਤੀ ਜਾਂਦੀ ਹੈ?
ਆਪ ਜੀ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਤਾਂ ਹੌਸਲਾ ਰੱਖਣ ਇਹੋ ਜਿਹੇ ਟਾਈਮ ਤੇ, ਪੁਲਿਸ ਦਾ ਸਾਥ ਦੇਣ ਤੇ ਬਿਨਾਂ ਵਜ੍ਹਾ ਘਰੋਂ ਬਾਹਰ ਨਾ ਨਿਕਲਣ।
ਟ੍ਰੈਫਿਕ ਕਿੱਧਰ ਨੂੰ ਡਾਇਵਰਟ ਕੀਤਾ ਗਿਆ ਸਰ?
ਆ ਜਿਹੜੀ ਟ੍ਰੈਫਿਕ ਤਾਂ ਜਿਹੜੀ ਜਾਣੀ ਸੀ ਕਹਿੰਦੇ ਆ ਜਲੰਧਰ ਨੂੰ ਪਠਾਨਕੋਟ ਤੋਂ, ਇੱਧਰੋਂ ਵਾਪਿਸ ਜਾ ਰਹੀ ਹੈ ਕਹਿੰਦੇ ਆ ਆਪਣੇ ਸਰਨੇ ਤੋਂ ਹੋਏ ਗੁਰਦਾਸਪੁਰ ਨੂੰ ਜਾ ਕੇ ਤੇ ਉੱਧਰੋਂ ਮਕੀਰੀ ਨੂੰ ਨਿਕਲਦੀ ਟ੍ਰੈਫਿਕ, ਉੱਧਰੋਂ ਡਾਇਵਰਟ ਕੀਤੀ ਗਈ ਹੈ।
ਤੇ ਜਿਹੜੇ ਹਿਮਾਚਲ ਜਾਣ ਵਾਲੇ ਆ?
ਹਿਮਾਚਲ ਜਾਣ ਵਾਲਿਆਂ ਨੂੰ ਉੱਥੋਂ ਕਨਵਾਲ ਵਾਇਆ ਕਨਵਾਲ ਜਾ ਰਹੇ ਨੇ ਜੀ।
ਪਠਾਨਕੋਟ ਜ਼ਿਲ੍ਹੇ 'ਚ ਮੌਸਮ ਨੇ ਲਗਾਤਾਰ ਤਬਾਹੀ ਮਚਾਈ ਹੋਈ ਹੈ। ਭਾਰੀ ਮੀਂਹ ਕਾਰਨ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਮੀਂਹ ਕਾਰਨ ਹੋਏ ਨੁਕਸਾਨ ਤੋਂ ਬਾਅਦ ਪਠਾਨਕੋਟ ਜੰਮੂ ਹਾਈਵੇ ਬੰਦ ਕਰ ਦਿੱਤੇ ਗਏ ਨੇ। ਜ਼ਿਕਰ ਖਾਸ ਹੈ ਕਿ ਜੇ- ਜੇਕਰ ਹੜ੍ਹ ਇਸੇ ਤਰ੍ਹਾਂ ਵੱਧਦਾ ਰਿਹਾ ਤਾਂ ਸਤਲੁਜ ਤੇ ਬਿਆਸ ਦਰਿਆ ਵਾਂਗ ਇਹ ਵੀ ਨੁਕਸਾਨ ਕਰਨਾ ਸ਼ੁਰੂ ਕਰ ਦੇਵੇਗਾ। ਰਾਵੀ 'ਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਪਠਾਨਕੋਟ ਤੋਂ ਅੰਮ੍ਰਿਤਸਰ ਤੱਕ ਹਾਈਵੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਅਜਨਾਲਾ 'ਚ ਲੋਕਾਂ ਨੂੰ ਰਾਵੀ ਦੇ ਨੇੜੇ ਨਾ ਜਾਣ ਦੀ ਵੀ ਅਪੀਲ ਕੀਤੀ ਗਈ ਹੈ।